ਸੋ ਹਾਂਜੀ, ਅੱਜ ਦੀ ਨਵੀਂ ਵੀਡੀਓ 'ਚ ਤੁਹਾਡੇ ਨਾਲ ਨਵੀਂ ਜਾਣਕਾਰੀ ਸਾਂਝੀ ਕਰਾਂਗੇ। ਅੱਜ ਦੀ ਵੀਡੀਓ 'ਚ ਆਪਾਂ ਦੱਸਾਂਗੇ ਵੀ ਕਈ ਵਾਰ ਬੱਕਰੀਆਂ ਜਿਹੜੀਆਂ ਸਹੀ ਹੀਟ ਵਿੱਚ ਨਹੀਂ ਆਉਂਦੀਆਂ ਤੇ ਕਈ ਵਾਰ ਹੀਟ ਵਿੱਚ ਆ ਵੀ ਜਾਂਦੀਆਂ, ਪਰ ਉਹ ਗੱਭਣ ਨਹੀਂ ਠਹਿਰਦੀਆਂ ਉਹਨਾਂ ਦੇ। ਤਾਂ ਉਹਦੇ ਲਈ ਆਪਾਂ ਇੱਕ ਦੇਸੀ ਨੁਕਤਾ ਤੁਹਾਨੂੰ ਦੱਸਣ ਲੱਗੇ ਹਾਂ। ਇਹ ਨੁਕਤਾ ਆਪਾਂ ਵਰਤ ਸਕਦੇ ਹਾਂ ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂਗਾ ਤੇ ਇਹਦੇ ਨਾਲ ਬੱਕਰੀ ਜਿਹੜੀ ਆ ਉਹ ਸਹੀ ਹੋ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਹਾਂਜੀ, ਕਈ ਵਾਰ ਇਦਾਂ ਹੁੰਦਾ ਕਿ ਬੱਕਰੀ ਨੂੰ ਸੂਣ ਸਮੇਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ ਜਾਂਦੀ ਆ ਤੇ ਉਹਦਾ ਕਰਕੇ ਵੀ ਬੱਚੇਦਾਨੀ ਵਿੱਚ ਇਨਫੈਕਸ਼ਨ ਹੋ ਜਾਂਦੀ ਆ, ਜਾਂ ਕਈ ਕਈ ਵਾਰ ਬੱਕਰੀਆਂ ਦੀ ਜੇਰ ਆ ਜਿਹੜੀ ਉਹ ਵੀ ਸਮੇਂ ਸਿਰ ਨਹੀਂ ਪੈਂਦੀ, ਤਾਂ ਉਹਦਾ ਕਰਕੇ ਵੀ ਬੱਚੇਦਾਨੀ ਵਿੱਚ ਕਿਸੇ ਤਰ੍ਹਾਂ ਦੀ ਕੋਈ ਇਨਫੈਕਸ਼ਨ ਹੋ ਜਾਂਦੀ ਆ। ਉਹਦਾ ਕਰਕੇ ਬੱਕਰੀ ਜਦੋਂ ਵੀ ਹੀਟ ਦੇ ਵਿੱਚ ਆਉਂਦੀ ਆ, ਉਹ ਸਹੀ ਤਾਰਾਂ ਨਹੀਂ ਦਿੰਦੀ ਗੀ ਤੇ ਸਹੀ ਹੀਟ ਦੇ ਵਿੱਚ ਨਹੀਂ ਆਉਂਦੀ ਗੀ। ਤੇ ਜੇਕਰ ਬੱਕਰੀ ਸਹੀ ਹੀਟ ਵਿੱਚ ਨਹੀਂ ਆਉਂਦੀ ਤਾਂ ਉਹ ਕ੍ਰੋਸ ਵੀ ਨਹੀਂ ਹੁੰਦੀ ਗੀ, ਤੇ ਜੇਕਰ ਜੇਕਰ ਆਪਾਂ ਕ੍ਰੋਸ ਕਰਾ ਦਿਆਂਗੇ ਤਾਂ ਉਹ ਗੱਭਣ ਵੀ ਨਹੀਂ ਠਹਿਰਦੀ ਗੀ। ਤਾਂ ਉਹਦੇ ਲਈ ਕੀ ਕਰਨਾ ਗਾ? ਉਹਦੇ ਲਈ ਆਪਾਂ ਤੁਹਾਨੂੰ ਇੱਕ ਦੇਸੀ ਨੁਕਤਾ ਦੱਸਣ ਲੱਗੇ ਆ, ਇਹ ਆਪਾਂ ਵਰਤ ਸਕਦੇ ਆ। ਇਹਦੇ ਨਾਲ ਬੱਕਰੀ ਦੀ ਬੱਚੇਦਾਨੀ ਜਿਹੜੀ ਉਹ ਸਹੀ ਹੋ ਜੂਗੀ। ਸੋ ਉਹਦੇ ਲਈ ਕੀ ਕਰਨਾ ਗਾ? ਆਪਾਂ ਬੱਕਰੀ ਨੂੰ ਹਲਦੀ ਦੇ ਸਕਦੇ ਹਾਂ। ਦਸ ਤੋਂ ਪੰਦਰਾਂ ਗ੍ਰਾਮ ਇੱਕ ਦਿਨ ਦੀ ਆਪਾਂ ਬੱਕਰੀ ਨੂੰ ਹਲਦੀ ਦੇ ਸਕਦੇ ਹਾਂ। ਇਹ ਕਿਵੇਂ ਦੇਣੀ ਹੈ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਦਸ ਤੋਂ ਪੰਦਰਾਂ ਗ੍ਰਾਮ ਹਲਦੀ ਜੋ ਵੀ ਆਪਾਂ ਬੱਕਰੀ ਨੂੰ ਫੀਡ ਵਗੈਰਾ ਪਾਉਂਦੇ ਹਾਂ ਜਾਂ ਦਾਣਾ ਪਾਉਂਦੇ ਹਾਂ, ਉਹਦੇ ਵਿੱਚ ਆਪਾਂ ਇਹ ਮਿਕਸ ਕਰਕੇ ਬੱਕਰੀ ਨੂੰ ਦੇ ਸਕਦੇ ਹਾਂ। ਦਸ ਤੋਂ ਪੰਦਰਾਂ ਗ੍ਰਾਮ ਹਲਦੀ ਤੇ ਇੱਕ ਮਿਨਰਲ ਮਿਕਸਚਰ, ਇਹ ਦੋਨੋਂ ਚੀਜ਼ਾਂ ਆਪਾਂ ਫੀਡ ਦੇ ਵਿੱਚ ਮਿਕਸ ਕਰ ਸਕਦੇ ਹਾਂ। ਜੇ ਜੇ ਹੋ ਸਕੇ ਤਾਂ ਦੇਸੀ ਘਿਓ ਦਾ ਚਮਚਾ ਵੀ ਆਪਾਂ ਹਲਦੀ ਦੇ ਨਾਲ ਮਿਕਸ ਕਰਕੇ ਤੇ ਇੱਕ ਮਿਨਰਲ ਮਿਕਸਚਰ, ਇਹ ਤਿੰਨਾਂ ਚੀਜ਼ਾਂ ਨੂੰ ਆਪਾਂ ਫੀਡ ਦੇ ਵਿੱਚ ਮਿਲਾ ਕੇ ਬੱਕਰੀਆਂ ਨੂੰ ਦੇਣਾ ਗਾ। ਇਹ ਆਪਾਂ ਬੱਕਰੀ ਨੂੰ ਦਸ ਤੋਂ ਬਾਰਾਂ ਦਿਨ ਜਿਹੜਾ ਲਗਾਤਾਰ ਦੇਣਾ ਗਾ। ਇਹਦੇ ਨਾਲ ਬੱਕਰੀ ਦੀ ਬੱਚੇਦਾਨੀ ਵਿੱਚ ਕਿਸੇ ਤਰ੍ਹਾਂ ਦੀ ਕੋਈ ਇਨਫੈਕਸ਼ਨ ਆ ਜਾਂ ਕੋਈ ਹੋਰ ਦਿੱਕਤ ਆ, ਉਹ ਸਹੀ ਹੋ ਜੂਗੀ ਤੇ ਬੱਕਰੀ ਜਿਹੜੀ ਆ ਉਹ ਸਹੀ ਹੀਟ ਦੇ ਵਿੱਚ ਆਊਗੀ, ਸਹੀ ਤਾਰਾਂ ਕਰੂਗੀ। ਤੇ ਜੇਕਰ ਆਪਾਂ ਤੇ ਜਦੋਂ ਆਪਾਂ ਬੱਕਰੀ ਨੂੰ ਕ੍ਰਾਸ ਕਰਾਵਾਂਗੇ ਤਾਂ ਉਹ ਸਹੀ ਗੱਭਣ ਠਹਿਰ ਜੂਗੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀਗੀ। ਤਾਂ ਇਹ ਆਪਾਂ ਦੇਸੀ ਨੁਕਤਾ ਜਿਹੜਾ ਆ ਉਹ ਵਰਤ ਸਕਦੇ ਹਾਂ। ਇਹ ਇਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਗਾ। ਹਲਦੀ ਹੁੰਦੀ ਜਿਹੜੀ ਐਂਟੀਬਾਇਓਟਿਕ ਹੁੰਦੀ ਆ, ਇਹਦਾ ਕਰਕੇ ਬੱਕਰੀ ਦੀ ਬੱਚੇਦਾਨੀ ਜਿਹੜੀ ਉਹ ਸਹੀ ਹੋ ਜਾਂਦੀ ਹੈ ਤੇ ਸਾਫ਼ ਹੋ ਜਾਂਦੀ ਹੈ। ਤੇ ਮਿਨਰਲ ਮਿਕਸਚਰ ਕਾਰਨ ਕਿਸੇ ਤਰ੍ਹਾਂ ਦੀ ਕੋਈ ਵੀ ਘਾਟ ਆ ਜਿਹੜੀ ਉਹ ਵੀ ਪੂਰੀ ਹੋ ਜਾਂਦੀ ਹੈ ਤੇ ਉਹਦਾ ਕਰਕੇ ਵੀ ਬੱਚੇਦਾਨੀ ਜਿਹੜੀ ਆ ਉਹ ਸਹੀ ਹੋ ਜਾਂਦੀ ਤੇ ਬੱਕਰੀ ਸਹੀ ਤਰ੍ਹਾਂ ਨਾਲ ਜਿਹੜੀ ਆ ਹੀਟ ਵਿੱਚ ਆ ਜਾਂਦੀ ਆ, ਤੇ ਜਦੋਂ ਆਪਾਂ ਕ੍ਰੋਸ ਕਰਾਵਾਂਗੇ ਤਾਂ ਉਹ ਗੱਭਣ ਠਹਿਰ ਜਾਂਦੀ ਆ। ਸੋ ਇਸ ਤਰ੍ਹਾਂ ਆਪਾਂ ਜੇਕਰ ਕੋਈ ਬੱਕਰੀ ਸਹੀ ਹੀਟ ਵਿੱਚ ਨਹੀਂ ਆਉਂਦੀ, ਕਿਸੇ ਤਰ੍ਹਾਂ ਦੀ ਕੋਈ ਇਨਫੈਕਸ਼ਨ ਆ, ਤਾਂ ਉਹਨੂੰ ਆਪਾਂ ਦਸ ਤੋਂ ਬਾਰਾਂ ਦਿਨ ਲਗਾਤਾਰ ਦਸ ਤੋਂ ਪੰਦਰਾਂ ਗ੍ਰਾਮ ਹਲਦੀ, ਇੱਕ ਚਮਚਾ ਘਿਓ ਤੇ ਮਿਨਰਲ ਮਿਕਸਚਰ, ਇਹ ਆਪਾਂ ਬੱਕਰੀ ਨੂੰ ਫੀਡ ਦੇ ਵਿੱਚ ਮਿਲਾ ਕੇ ਦੇ ਸਕਦੇ ਹਾਂ।
ਤੇ ਬੱਕਰੀ ਜਿਹੜੀ ਆ ਉਹ ਸਹੀ ਹੋ ਜੂਗੀ ਬਿਲਕੁਲ। ਸੋ ਹਾਂਜੀ, ਇਹ ਸੀ ਅੱਜ ਦੀ ਨਵੀਂ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।